तो दिखे, वी दिखे, वी करो, कोई को को, दिल्ण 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 दिल्ण। को, को, कोई कोई तेरे से आए हो बैलो हां बह के गल करो के करो। दिस दिस इज़ इज़ द वे इन्वेस्टिगेशन नहीं नो नो मेरी you are trespassing into my house lok lok tusi aaye authorities da ek minute bhej dia ji pehla tusi apni introduction tu video banaya PTC wale nu bula sakda unna nu sare janna nu bula lo ji sare janna nu bula lo tusi security tusi mainu gall gall karo ji main ethe incharge ha mera tusi mere naal gall karo lok don ek maar gall dasso ji डोंट कम एंड थ्रेटन पीपल इन माय हाउस यू हैव कम तक्कदा उसी यू आर वॉजिंग इनटू माय हाउस मैं कमरेच बैठे हैं ਤੁਸੀਂ ਤੱਕਾ ਕਰ ਰਹੇ ਹੋ ਔਰ ਉੱਤੋਂ ਆਕੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਂ ਸਿਰਫ ਉਹਨਾਂ ਦੀ ਪਛਾਣ ਮੈਨੂੰ ਲੋਕ ਮੇਰੇ ਨਾਲ ਆਇਆ ਹੋਇਆ ਯੂ ਜੀ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀ ਵਰਤੀ ਚ ਨਹੀਂ ਫਲਾਈਂਗ ਸਵਾਰਡ ਦੇ ਬਿਜ਼ਨਸ ਵਿਰੂਲਟੀ ਆਹ ਨਾ ਤੁਸੀ ਹਾਂ ਡੀਐਸਪੀ ਇਨ ਦਾ ਪ੍ਰਾਜ਼ ਜੋ ਮੈਂ ਅੰਦਰ ਆਇਆ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਲ ਕਰਾ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਕ੍ਰੈਸਟ ਚ ਆ ਕੇ ਕੋ ਕੋ ਬਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿੰਦੇ ਤਾਂ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਕੁਝ ਪਤਾ ਅਸੀਂ ਦੱਸ ਦੇਣੀ ਨਹੀਂ ਦੱਸੋ ਨਾ ਤੁਸੀਂ ਤਾਂ ਦਾਸ਼ੀ ਨਹੀਂ ਰਹੇ ਤੁਸੀਂ ਧੱਕੇ ਤੇ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰ ਕੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆਇਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਮੇਰੀ ਗੱਲ ਧੱਕੇ ਨਾਲ ਦਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਮੁਲਾਜ਼ਮ ਹੈ ਜੀ ਕੋਡੇ ਨਾਲ ਦੱਸਿਓ ਮੜਾਜ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋਪ੍ਰਿੰਟ ਕਰੋਗੇ ਤੁਸੀਂ ਮੈਂ ਆ ਬੈਹੋ ਕਿ ਮੇਰੀ ਗੱਲ ਸੁਣਨੀ ਮੈਨੂੰ ਦੇਖੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਊਗੀ ਕੈਮਰੇ ਚ ਅਸੀਂ ਆਪਣਾ ਕੋਈ ਐਡਵੋਕੇਟ ਮੈਨੂੰ ਰੋਬੋਟ ਰੱਖੋ ਸਭ ਰਿਕਾਰਡ ਹੋ ਤੁਸੀਂ ਕੋਈ ਇੱਕਦਮ ਬੰਦੇ ਕਰਦੇ ਨੇ ਉਹਨੂੰ ਉਹ ਸਭ ਰਿਕਾਰਡ ਹੋਣਾ ਹੈ ਤੁਹਾਡਾ ਵੀ ਸਿਕਿਉਰਟੀ ਥ੍ਰੈਟ ਹੈ ਸਰ ਸਭੀ ਨਹੀਂ ਨਾ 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 ਤੇ ਥ੍ਰੈਟ ਹੈ ਤਾਂ ਤੁਸੀਂ ਮੈਂ ਕਰ ਕੀ ਦਿਓ ਤੁਸੀਂ ਸਾਰੇ ਨਾਉਣ ਵਾਦੀ ਮੈਨੂੰ ਇੰਟਰੋਡਕਸ਼ਨ ਜੋ ਦਿਖਾ ਲੈ ਸਭ ਦੀ ਵੀਡੀਓ ਬਣਾ ਮੇਰਾ ਵੀ ਇੱਕ ਫੋਟੋ ਖਿਚਵਾ ਬਣਾ ਕੋਈ ਵੀ ਬਣਾ ਸਾਰੇ ਬਣਾ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ ਤੁਸੀਂ ਜਿਹੜਾ ਵਿਗੜ ਪਉ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਤੁਹਾਡੇ ਚ ਆਹ ਕੌਣ ਜੀ ਤੁਸੀਂ ਸਰਮੈਨ ਇੰਸਪੈਕਟਰ ਤੁਹਾਡੀ ਵਰਦੀ ਕਿੱਥੇ ਜੀ ਬਿਜ਼ਨਸ ਸਾਡੀ ਵਰਦੀ ਨੇ ਹਾਂ ਤੁਸੀਂ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹਾਂ ਪੁਲਿਸ ਠੀਕ ਹੈ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਬੇਚਦੇ ਹੋ ਅਵਲ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਾਗਰ ਕੂਤੇ ਕਿਰਾਏ ਤੇ ਕਿੱਥੋਂ ਨਾ ਆਉਂਦਾ ਬੈ ਡੀਐਸਪੀ ਵਿਜਨ ਸਾਹ ਦੇ ਸਰ ਅੱਛਾ ਜੀ ਇਧਰ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਾਹਿਬ ਤੁਸੀਂ ਤੁਸੀਂ ਬੋਲੋ ਅਸੀਂ ਕੋਈ ਨਹੀਂ ਦਸਣ ਦੀ ਲੋੜ ਦੀ ਬੈਠੋ ਮੇਰੇ ਘਰ ਆਏ ਆ ਜੀ ਮੇਰੇ ਘਰ ਆਏ ਆ ਜੀ ਮੇਰੇ ਨਾਲ ਜਿਹਨਾਂ ਰਿਪੋਰਟਰ ਨੇ ਇਸ ਨਨ ਪਲੀਜ਼ ਯੂ ਆਰ ਨੋਟ ਕੋਆਪਰੇਟਿੰਗ ਪਲੀਜ਼ ਸਿਕਾਉਟ ਦੀ ਨੋਟ ਇਨ ਕੰਪਲੀਟਮੈਂਟ ਯੂ ਨੋਟ ਵਾਈ ਨੋਟ ਇਨਸਟੀਗੇਸ਼ਨ ਦੇ ਆਰ ਮਾਈਟ ਬੀ ਪੀਪਲ ਮੇਰੇ ਸਿੰਦਾਈ ਕੁਮਾਰ ਸਰਿਕ ਜਾਬਾਉਂਡ ਆਈ ਐਮ ਨੋਟ ਆਮ ਸੌਰੀ ਤੁਹਾਡਾ ਕੋਈ ਜਾਬਤਾ ਨਹੀਂ ਹੈ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਦਾ ਤੁੱਕਾ ਕਰ ਰਹੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਉਹ ਤੁਹਾਡੇ ਦਾ ਕੋਈ ਗੱਲ ਦੱਸੋ ਮੈਨੂੰ ਅੱਲਾ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਕੋਈ ਇਹ ਵਧੀਆ ਗੱਲ ਆ ਵੀਡੀਓ ਲੋਕੀ ਲੈ ਕੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਮੋਰਨ ਫਰੰਟ ਆਫ ਦਾ ਕੈਮਰਾ ਉਸ ਜੀ ਰਿਪੋਰਟਰ ਨੂੰ ਗੀਲ ਐਡਵੋਕੇਟ ਨੂੰ ਬਤਾ ਦਿਓ ਉਹਨੂੰ ਸਾਰਾ ਦੱਸ ਦਿਓ ਡਾਕਟਰ ਜੋਣੀ ਕੀ ਕਰ ਰਹੇ ਤੁਸੀਂ ਬਹਿ ਕੇ ਜਾਓ ਮੈਂ ਬਹਿ ਰਿਹਾ ਬਰਾਬਰ ਕੋਈ ਬੰਦ ਨਹੀਂ ਕਰਨਾ ਜੀ ਵੀਡੀਓ ਬਣਾਈ ਚੱਲੂ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਉਹਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵੀ ਜਿੰਦਾਂਸ ਕੀ ਕਰਤੀ ਪਰ ਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਤੋਂ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੱਗੇ ਜਰਜ ਕੰਮ ਕਰ ਰਹੇ ਮੈਂ ਜਾਪ ਤੇ ਜੀ ਗੱਲ ਕਰ ਰਹੇ ਹਾਂ ਜਾਪ ਤੇ ਜਵਾਬ ਜਾਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੁੰਦੇ ਨਾ ਤੁਸੀਂ ਕਦੋਂ ਸੁਣੋ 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 ਜੇ ਜਾਪ ਤੇ ਝੁੰਦੇ ਨਾ ਕੁਝ ਆਰਮਨਾਲ ਆਉਂਦੇ ਮੈਂ ਆਰਮਨਾਲਾ ਆਪਣੇ ਦਫ਼ਤਰ ਸਿਰ ਬੈਠੇ ਸਟੋਰੀ ਨੂੰ ਨਾ ਨੂੰ ਨੋਟ ਕਰਾਇਆ ਨੂੰ ਨਾਂ ਲੈ ਕੇ ਆ ਕਿ ਨੂੰ ਨੋਟ ਕਰਾਇਆ ਅਧਿਕਾਰੀ ਜੀ ਨੂੰ ਨੋਟ ਕਰਾਇਆ ਤੁਹਾਡੇ ਸਟੋਰੀ ਨੂੰ ਕੀ ਥੱਲੇ ਸੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਹੁਣੇ ਉੱਤੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਨਿਸ਼ਾਨਦੇਹੀ ਤੋਂ ਉਹਨਾਂ ਨੇ ਲਿਸੈਂਸ ਆਊਟ ਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਬਸ ਤਾਂ ਇਹ ਕੀ ਹੈ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਣਾ ਤੁਹਾਨੂੰ ਮੈਂ ਹੁਣ ਬੈਠਿਆ ਹਾਂ ਮੈਂ ਬੈਠੋ ਆਰਾਮ ਨਾਲ ਬੈਠੋ ਮੈਂ ਆਇਆ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਦੋਵੇਂ ਖੜੀ ਹੋ ਤੁਸੀਂ ਕਮਰਾ ਛੇ ਜਾਦਾ ਹਾਂ ਬੈਠੋ ਕੁਝ ਨਹੀਂ ਹੋ ਰਿਹਾ